ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਇਹਦੇ ਵਿੱਚ ਆਪਾਂ ਨੇ ਜਿਹੜੀ ਕਣਕ ਦੀ ਇੱਕ ਵੈਰਾਈਟੀ ਹੈ WH 1105, ਇਹਦੇ ਬਾਰੇ ਗੱਲ ਕਰਨੀ ਹੈ ਥੋੜੀ ਜੀ। ਤੇ ਵੈਸੇ ਪਹਿਲਾਂ ਇਹਦੀ ਵੀ ਆਪਾਂ ਨੇ ਛੋਟੀ ਕਣਕ ਦੀ ਕੋਈ ਵੀਡੀਓ ਨਹੀਂ ਸੀ ਬਣਾਈ। ਤੇ ਆਪਾਂ ਦੇਖ ਸਕਦੇ ਹਾਂ ਕਿ ਇਹਦੀ ਜਿਹੜੀ ਹਾਈਟ ਹੈਗੀ ਹੈ, ਤਾਂ ਹਾਈਟ ਇਹਦੀ 30 86 ਜਿੰਨੀ ਕੁ ਹੁੰਦੀ ਹੈ ਇਸ ਕਣਕ ਦੀ। ਤੇ ਪਰ ਇਹਦੇ ਵਿੱਚ ਵੀ ਬੀਜ ਜਿਹੜਾ ਹੈਗਾ, ਬੀਜ ਦੀ ਮਾਤਰਾ ਕਾਫੀ ਘੱਟ ਪਾਈ ਹੋਣ ਦੇ ਕਰਕੇ ਤਾਂ ਜਿਹੜੀ ਇਹ ਸਿੱਟਿਆਂ ਦੀ ਲੰਬਾਈ ਹੈਗੀ ਹੈ, ਤਾਂ ਸਿੱਟਿਆਂ ਦੀ ਲੰਬਾਈ ਕਾਫੀ ਜ਼ਿਆਦਾ ਇਹਦੇ 'ਚ ਨਹੀਂ। ਇਹਦੀ ਜਿਹੜੀ ਬੱਲੀ ਹੁੰਦੀ ਹੈ ਤਾਂ 30 86 ਜਿੰਨੀ ਕੀ ਬੱਲੀ ਹੁੰਦੀ ਹੈ। ਤੇ ਆਪਾਂ ਦੇਖ ਸਕਦੇ ਹਾਂ ਇਹਦੇ ਵਿੱਚ ਕਿ ਸਾਰੇ ਸਿੱਟੇ ਜਿਹੜੇ ਹੈਗੇ ਨੇ ਕਾਫੀ ਲੰਮੇ ਨੇ ਜੀ, ਕਿਉਂਕਿ ਬੀਜ ਦੀ ਮਾਤਰਾ ਇਹਦੇ ਵਿੱਚ ਵੀ 35 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਹੀ ਪਈ ਹੋਈ ਹੈ। ਤੇ ਬਾਕੀ ਇਸ ਵੈਰਾਈਟੀ ਬਾਰੇ ਜੇ ਆਪਾਂ ਥੋੜੀ ਜਿਹੀ ਗੱਲ ਕਰ ਲਈਏ ਤਾਂ ਇਹ ਟਾਈਮ ਪੀਰੀਅਡ ਜਿਹੜਾ ਹੈਗਾ, ਇਹਦਾ ਟਾਈਮ ਪੀਰੀਅਡ ਇਹਦਾ ਟੋਟਲ ਆਪਣਾ 150 ਦਿਨ ਦੇ ਆਸ-ਪਾਸ ਹੈਗਾ। 30 86 ਤੋਂ 5-7 ਦਿਨ ਜ਼ਿਆਦਾ ਲੈਂਦੀ ਹੈ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ। ਤੇ ਕਈ ਵੀਰ ਦੇਖੋ ਇਹਨੂੰ 30 86 ਜਿਹੜੀ ਆਪਣੀ ਵੈਰਾਈਟੀ ਹੈਗੀ ਹੈ ਉਹਦੇ ਚ ਮਿਕਸ ਕਰਕੇ ਵੀ ਬੀਜਦੇ ਨੇ, ਪਰ 30 86 ਦੇ ਵਿੱਚ ਮਿਕਸ ਕਰਕੇ ਬੀਜਣ ਦਾ ਇਹਨੂੰ ਕੋਈ ਫਾਇਦਾ ਇੰਨਾ ਹੈ ਨਹੀਂ, ਕਿਉਂਕਿ ਹਾਈਟ ਜਿਹੜੀ ਹੈਗੀ ਹੈ ਇਹਨਾਂ ਦੀ ਬਰਾਬਰੀ ਹੈ ਦੋਨਾਂ ਵੈਰਾਈਟੀਆਂ ਦੀ, 30 86 ਦੀ ਤੇ WH 1105 ਦੀ। ਸੋ ਇਸ ਕਰਕੇ ਜੇ ਆਪਾਂ ਨੇ ਮਿਕਸ ਕਰਨੀ ਹੈ ਵੈਰਾਈਟੀ ਤਾਂ ਆਪਾਂ ਕੋਈ ਇਦਾਂ ਦੀ ਕਰੀਏ ਜਿਹੜੀ ਮਿਕਸ ਕਰਨ ਦਾ ਕੋਈ ਫਾਇਦਾ ਮਿਲੇ। ਉਹ ਮੈਂ ਤੁਹਾਨੂੰ ਇੱਕ ਉਧਰ ਹੁਣ ਵੀਡੀਓ ਬਣਾਉਣਾ ਤੇ ਉਹ ਵੀਡੀਓ ਪਾਉਣਾ, ਤੇ ਉਹਦੇ ਵਿੱਚ ਦੇਖ ਸਕਾਂਗੇ ਆਪਾਂ ਕਿ ਆਪਣੀ 30 86 ਦੇ ਨਾਲ ਮਿਕਸ ਹੋਈ ਹੋਈ ਹੈ ਉਹ PBW1ZN, zinc 1 ਵੀ ਕਹਿੰਦੇ ਨੇ, Z1 ਵੀ ਕਹਿੰਦੇ ਨੇ ਉਸ ਵੈਰਾਈਟੀ ਨੂੰ। ਤਾਂ ਉਹਦੀ ਵੀਡੀਓ ਬਣਾ ਕੇ ਮੈਂ ਪਾਉਣਾ ਚੈਨਲ ਤੇ, ਅੱਜ ਹੀ ਪਾਉਣਾ, ਉਹ ਵੀ ਸ਼ਾਮ ਤੱਕ ਪਾਉਂਗਾ। ਤੇ ਹੁਣ ਤਾਂ ਅਸੀਂ ਰੋਗਿੰਗ ਕਰ ਰਹੇ ਸੀਗੇ, ਉਹ ਵੀਰ ਦਿਖਾਈ ਦੇ ਰਹੇ ਹੋਣਗੇ ਤੁਹਾਨੂੰ ਕਿ ਜੇ ਕੋਈ ਬੂਟਾ ਬੜਾ ਮਿਲਦਾ ਤਾਂ ਉਹਨੂੰ ਕੱਢ ਰਹੇ ਨੇ, ਨਹੀਂ ਤਾਂ ਵੈਸੇ ਤਾਂ ਸਾਰੀ ਹੈ ਤਾਂ ਇਕਸਾਰ ਹੀ ਹੈ, ਤੇ ਫਿਰ ਵੀ ਅਗਰ ਕੋਈ ਮਾੜਾ ਮੋਟਾ ਹੁੰਦਾ ਤਾਂ ਉਹਨੂੰ ਆਪਾਂ ਕੱਢ ਦਿੰਦੇ ਹੁੰਦੇ ਹਾਂ। ਸੋ ਤੇ ਜਿਹੜੀ ਉਹ ਵੈਰਾਈਟੀ ਆ ਉਹਦੀ ਆਪਾਂ ਹੁਣ ਵੀਡੀਓ ਬਣਾ ਕੇ ਚੈਨਲ ਤੇ ਪਾਵਾਂਗੇ। ਤੇ WH 1105 ਜਿਹੜੀ ਵੈਰਾਈਟੀ ਹੈਗੀ ਹੈ ਵਧੀਆ ਵੈਰਾਈਟੀ ਹੈ, ਇਹ ਕੋਈ ਮਾੜੀ ਵੈਰਾਈਟੀ ਨਹੀਂ, ਕਿਉਂਕਿ ਡਿੱਗਦੀ ਵੀ ਹੈ ਨਹੀਂ ਇਹ ਜਦੋਂ ਹਾਈਟ ਇਹਦੀ ਘੱਟ ਹੋਣ ਦੇ ਕਰਕੇ। ਤੇ ਵੈਸੇ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਇਹਦੇ ਸਿੱਟੇ ਜ਼ਿਆਦਾ ਲੰਮੇ ਨਹੀਂ ਹੁੰਦੇ, ਜੇ ਇਹਦਾ ਬੀਜ ਆਪਾਂ ਜ਼ਿਆਦਾ ਪਾ ਦਈਏ, ਜੇ 40 45 50 ਕਿਲੋ ਤੱਕ ਬੀਜ ਪਾਉਂਦੇ ਨੇ ਲੋਕ ਇਹਦਾ, ਪਰ ਅਗਰ ਆਪਾਂ 35 ਕਿਲੋ ਬੀਜ ਦੇਖੋ ਪਾਇਆ ਹੋਇਆ ਤਾਂ 35 ਕਿਲੋ ਦੇ ਨਾਲ ਸਿੱਟੇ ਦੇ ਐਨ ਪੂਰੇ ਵਧੀਆ ਆਏ ਨੇ। ਤੇ ਹੁਣ ਇਹ ਕਣਕ ਜਿਹੜੀ ਹੈਗੀ ਹੈ ਉੱਦਾਂ ਵੀ ਕਣਕ ਦੇ ਦਾਣੇ ਵੀ ਇਹਦੇ ਮੋਟੇ ਰਹਿਣਗੇ। ਸੋ ਬੀਜ ਅਗਰ ਆਪਾਂ ਘੱਟ ਪਾਉਣੇ ਆ ਤਾਂ ਘੱਟ ਬੀਜ ਪਾਉਣ ਦੇ ਨਾਲ ਕਦੇ ਵੀ ਐਵੇਂ ਨਹੀਂ ਹੁੰਦਾ ਕਿ ਆਪਾਂ ਨੂੰ ਕੋਈ ਝਾੜ ਦੇ ਵਿੱਚ ਘੱਟ ਦੇਵੇ, ਝਾੜ ਆਪਾਂ ਨੂੰ ਪੂਰਾ ਮਿਲਦਾ ਹੁੰਦਾ। ਤੂੜੀ ਤਾੜੀ ਦਾ ਮਾੜਾ ਮੋਟਾ ਹੋ ਸਕਦਾ ਕਿ ਤੂੜੀ ਘੱਟ ਬਣਦੀ ਹੈ, ਪਰ ਹੁਣ ਲੋਕਾਂ ਨੇ ਅੱਜ ਕੱਲ੍ਹ ਡੰਗਰ ਵੀ ਬਾਈ ਜੀ ਘੱਟ ਰੱਖਣ ਲੱਗ ਗਏ ਲੋਕ ਬਹੁਤ, ਤਾਂ ਇੰਨੀ ਜ਼ਿਆਦਾ ਤੂੜੀ ਦੀ ਜ਼ਰੂਰਤ ਵੀ ਨਹੀਂ ਹੁੰਦੀ। ਤੇ ਨਹੀਂ ਤਾਂ ਫਿਰ ਚਲੋ ਆਪਾਂ ਨੂੰ ਹੋਰ ਵੈਰਾਈਟੀਆਂ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਹਾਈਟ ਜ਼ਿਆਦਾ ਲੈਂਦੀਆਂ ਨੇ, ਫਿਰ ਉਹ ਬੀਜਣੀਆਂ ਚਾਹੀਦੀਆਂ ਨੇ। ਜੇ ਆਪਾਂ ਤੂੜੀ ਦੇ ਪਰਪਸ ਵਾਸਤੇ ਬੀਜ ਰਹੇ ਹਾਂ ਤਾਂ ਬੀਜ ਆਪਾਂ ਜ਼ਿਆਦਾ ਪਾ ਕੇ ਤੂੜੀ ਜ਼ਿਆਦਾ ਅਗਰ ਕਰਨ ਦੀ ਗੱਲ ਕਰਾਂਗੇ ਤਾਂ ਉਹ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੀ ਰਹੂਗੀ। ਆਪਣਾ ਜਿਹੜਾ ਤਜਰਬਾ ਹੈਗਾ ਉਹ ਤਾਂ ਇਹੀ ਕਹਿੰਦਾ, ਬਾਕੀ ਸਾਰਿਆਂ ਦਾ ਆਪਣਾ ਆਪਣਾ ਅਲੱਗ ਦਾ ਹਿਸਾਬ ਕਿਤਾਬ ਹੁੰਦਾ ਜੀ। ਸੋ ਠੀਕ ਹੈ ਜੀ। ਤੇ ਪਰ ਇੱਕ ਆਪਾਂ ਹੋਰ ਗੱਲ ਕਰ ਲਈਏ ਕਿ ਇਹ ਜਿਹੜੀ ਵੈਰਾਈਟੀ ਹੈਗੀ ਹੈ ਤਾਂ ਅਗਰ ਆਪਾਂ ਇਹਦੇ ਤੇ ਸਹੀ ਦੇਖ ਰੇਖ ਕਰਦੇ ਹਾਂ, ਰੱਖ ਰਖਾਓ ਮੈਨੇਜਮੈਂਟ ਦਾ ਸਹੀ ਕਰਦੇ ਹਾਂ, ਤਾਂ ਪੀਲੀ ਕੁੰਗੀ ਜਿਹੜੀ ਹੈਗੀ ਹੈ ਦੇਖੋ ਇੰਨਾ ਜ਼ਿਆਦਾ ਅਟੈਕ ਇਹਨੂੰ ਨਹੀਂ ਕਰਦੀ ਜਿੰਨੀ ਆਪਣੀ HD 2851 ਜਿਹੜੀ ਵੈਰਾਈਟੀ ਉਹਨੂੰ ਬਹੁਤ ਜ਼ਿਆਦਾ ਅਟੈਕ ਆਉਂਦਾ ਇੱਕ ਤਾਂ ਪੀਲੀ ਕੁੰਗੀ ਦਾ, ਤੇ ਇੱਕ HD 2967 ਹੈ ਜਿਹੜੀ ਉਹਨੂੰ ਬਹੁਤ ਜ਼ਿਆਦਾ ਅਟੈਕ ਆਉਂਦਾ। ਤੇ ਹੁਣ 2 ਸਾਲਾਂ ਤੋਂ HD 3086 ਜਿਹੜੀ ਵੈਰਾਈਟੀ ਹੈ ਉਹਨੂੰ ਵੀ ਪੀਲੀ ਕੁੰਗੀ ਦਾ ਅਟੈਕ ਆਉਣ ਲੱਗ ਗਿਆ। ਤੇ ਇਹ ਵੈਰਾਈਟੀ ਜਿਹੜੀ ਹੈਗੀ ਹੈ ਥੋੜ੍ਹੀ ਜੀ ਜ਼ਿਆਦਾ ਸਹਿਣਸ਼ੀਲ ਹੈ, ਪੀਲੀ ਕੁੰਗੀ ਦਾ ਟਾਕਰਾ ਕਰਨ ਦੇ ਜ਼ਿਆਦਾ ਸਮਰੱਥ ਹੈਗੀ ਹੈ WH 1105। ਤੇ ਜੇ ਆਪਾਂ ਇਹਦੇ ਝਾੜ ਦੀ ਦੇਖੋ ਗੱਲ ਕਰ ਲਈਏ ਤਾਂ ਝਾੜ ਇਹਦਾ ਔਸਤ 23 ਤੋਂ 25 ਕੁਇੰਟਲ ਤੱਕ ਹੁੰਦਾ ਹੈ, ਤੇ ਕਈ ਵਾਰੀ 25 ਤੋਂ ਪਲੱਸ ਵੀ 26 27 ਕੁਇੰਟਲ ਤੱਕ ਵੀ ਝਾੜ ਇਹ ਦੇ ਜਾਂਦੀ ਹੈ ਜੀ। ਤਾਂ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ ਕਿ ਵੈਰਾਈਟੀ WH 1105 ਜਿਹੜੀ ਹੈਗੀ ਹੈ ਵਧੀਆ ਵੈਰਾਈਟੀ ਹੈ, ਆਪਾਂ ਟਰਾਈ ਕਰ ਸਕਦੇ ਹਾਂ ਜੇ ਆਪਾਂ ਨੇ ਛੋਟੀ ਹਾਈਟ ਵਾਲੀ ਵੈਰਾਈਟੀ ਬੀਜਣੀ ਹੋਵੇ ਤਾਂ। ਸੋ ਠੀਕ ਹੈ ਜੀ ਕਿਸਾਨ ਵੀਰੋ, ਇੰਨੀ ਕੁ ਗੱਲ ਕਰਨੀ ਸੀ ਇਸ ਵੈਰਾਈਟੀ ਦੇ ਬਾਰੇ।
ਤੇ ਅੱਗੇ ਆਪਾਂ ਜਦੋਂ ਫੇਰ ਕਣਕ ਦੀ ਬਿਜਾਈ ਚੱਲੂ, ਉਦੋਂ ਦੁਬਾਰਾ ਐਤਕੀ ਜਿਵੇਂ ਆਪਾਂ ਝੋਨੇ ਦੀਆਂ ਸਾਰੀਆਂ ਵੈਰਾਈਟੀਆਂ ਦੀ ਵੀਡੀਓ ਬਣਾ ਰਹੇ ਹਾਂ, ਤਾਂ ਉਦੋਂ ਆਪਾਂ ਇਹਦੀ ਕਣਕ ਦੀਆਂ ਜਿਹੜੀਆਂ ਵੈਰਾਈਟੀਆਂ ਨੇ, ਜਿਹੜੀਆਂ ਪ੍ਰਚਲਿਤ ਵੀ ਹੈਗੀਆਂ ਨੇ, ਪਹਿਲਾਂ ਵਾਲੀਆਂ ਚੱਲਦੀਆਂ ਨੇ, ਉਹਨਾਂ ਬਾਰੇ ਵੀ ਗੱਲ ਕਰਾਂਗੇ ਵੀਡੀਓ ਬਣਾ ਕੇ, ਤਾਂ ਜੋ ਆਪਾਂ ਨੂੰ ਆਸਾਨੀ ਹੋ ਸਕੇ ਜਦੋਂ ਵੀ ਆਪਾਂ ਨੇ ਕੋਈ ਵੈਰਾਈਟੀ ਚੁਣਨੀ ਹੈ ਵੀ ਆਪਾਂ ਕਿਹੜੀ ਕਣਕ ਦੀ ਵੈਰਾਈਟੀ ਚੁਣਨੀ ਹੈ ਆਪਣੇ ਹਿਸਾਬ ਦੇ ਨਾਲ। ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।